ਹੁਣ ਇੱਥੇ ਚੁਰਾਹੇ 'ਚ ਮੈਂ ਫੈਸਲਾ ਕਰੂੰਗਾ? ਚੁਣੇ ਨੁਮਾਇੰਦੇ ਉਹ ਐ ਸਰ, ਉਹਨਾਂ ਦਾ ਫਰਜ਼ ਬਣਦਾ ਹੈ Punjab ਦੀ ਗੱਲ ਕਰਨ।
Punjab ਵਿਧਾਨ ਸਭਾ ਧਰਨਾ ਲਾਉਣ ਪਹੁੰਚ ਗਏ ਹੋ, ਤੁਹਾਨੂੰ ਚੰਡੀਗੜ੍ਹ ਭਾਜਪਾ ਦਫ਼ਤਰ ਦੇ ਬਾਹਰ ਔਰ ਦੇਸ਼ ਦੀ ਭਾਜਪਾ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਚਾਹੀਦਾ। ਸੁਨੀਲ ਜਾਖੜ ਜੀ ਨੂੰ ਧਰਨਾ ਤੇ ਲਾਉਣਾ ਚਾਹੀਦਾ ਸੀ BJP ਦੇ ਉਸ ਦਫ਼ਤਰ ਦੇ ਬਾਹਰ ਜਿਨਨੇ Lakhimpur Kheri ਦੇ ਕਾਤਲ ਦੇ ਪਿਓ ਨੂੰ, ਅਜੇ ਟੈਨੀ ਮਿਸ਼ਰੇ ਨੂੰ ਟਿਕਟ ਦੇ ਕੇ ਇਨਾਮ ਦਿੱਤਾ, ਨਵਾਜਿਆ। ਜਾਂ ਸੁਨੀਲ ਜਾਖੜ ਸਾਹਿਬ, ਤੁਹਾਨੂੰ ਧਰਨਾ ਲਾਉਣਾ ਚਾਹੀਦਾ ਹੈ ਚੰਡੀਗੜ੍ਹ BJP ਦੇ ਪ੍ਰਧਾਨ ਜਤਿੰਦਰ ਮਲਹੋਤਰਾ ਦੇ ਘਰ ਦੇ ਬਾਹਰ ਜਾਂ ਚੰਡੀਗੜ੍ਹ BJP ਦੇ ਦਫ਼ਤਰ ਦੇ ਬਾਹਰ। ਜਤਿੰਦਰ ਮਲਹੋਤਰਾ ਜਿਹੜਾ ਚੰਡੀਗੜ੍ਹ BJP ਦਾ ਪ੍ਰਧਾਨ ਹੈ, ਉਹ ਬਿਆਨ ਦੇ ਰਿਹਾ ਹੈ ਕਿ ਕਿਸਾਨ ਕਿਸੇ ਦੇ ਲਾਇਕ ਨਹੀਂ, ਕਿਸਾਨਾਂ ਨੂੰ ਕੁਝ ਵੀ ਦੇਣਾ ਨਹੀਂ ਚਾਹੀਦਾ, they don't deserve anything. ਤੁਸੀਂ ਅਹਿਸਾਨ ਕਰ ਰਹੇ ਹੋ ਕਿਸਾਨਾਂ ਤੇ। BJP ਸ਼ਰਾਸ਼ਰ ਦਿਨ ਦਿਹਾੜੇ ਕਿਸਾਨਾਂ ਨੂੰ ਗਾਲਾਂ ਕੱਢਣ ਲੱਗ ਗਈ ਹੈ ਔਰ ਇੱਥੋਂ ਤੱਕ ਆ ਗਏ ਇਹਨਾਂ ਦੇ ਹਾਲਾਤ ਕਿ ਕਿਸਾਨਾਂ ਦੇ ਕਾਤਲਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਜਾ ਰਿਹਾ, ਕਿਸਾਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਆਪਣੇ ਹਾਲਾਤ ਤੇ ਤੁਹਾਨੂੰ ਛੱਡ ਦੇਣਾ ਚਾਹੀਦਾ, ਤਰਸਯੋਗ ਹਾਲਾਤ ਤੇ ਤੁਹਾਨੂੰ ਕੁਝ ਨਹੀਂ ਦੇਣਾ ਚਾਹੀਦਾ। ਮੋਦੀ ਸਾਹਿਬ ਜਿਹੜਾ ਥੋੜਾ ਬਹੁਤ ਤੁਹਾਨੂੰ ਦੇ ਰਹੇ ਉਹ ਤੁਹਾਡੇ ਤੇ ਅਹਿਸਾਨ ਕਰ ਰਿਹਾ। ਜਾਖੜ ਸਾਹਿਬ, ਜੇ ਅਗਰ ਤੁਸੀਂ ਵਾਕਈ ਕਿਸਾਨ ਹਿਤੈਸ਼ੀ ਹੋ ਨਾ, ਤੇ ਧਰਨਾ BJP ਦੇ ਦਫ਼ਤਰਾਂ ਦੇ ਬਾਹਰ ਲਾਓ ਜਿਹੜੇ ਲਗਾਤਾਰ ਕਿਸਾਨਾਂ ਦਾ ਕਤਲੇਆਮ ਕਰ ਰਹੇ ਆ। ਆ ਸ਼ੁਭਕਰਨ ਦੀ ਮੌਤ ਤੇ ਤੁਹਾਡੇ ਕੋਲ ਇੱਕ ਸ਼ਬਦ ਨਹੀਂ ਨਿਕਲਿਆ ਔਰ ਉਲਟਾ ਕਹਿ ਰਹੇ ਹੋ ਕਿ Punjab ਸਰਕਾਰ ਜ਼ਿੰਮੇਵਾਰ ਹੈ। ਕੀ ਹਰਿਆਣਾ ਦੀ ਸਰਕਾਰ ਨੂੰ ਤੁਸੀਂ ਕਲੀਨ ਚਿੱਟ ਦੇ ਰਹੇ ਹੋ ਜਿਹਨੇ ਨੌਜਵਾਨ ਸ਼ੁਭਕਰਨ ਨੂੰ ਸ਼ਰੇਆਮ ਕਤਲ ਕੀਤਾ ਹੈ, ਦਿਨ ਦਿਹਾੜੇ ਕਤਲ ਕੀਤਾ ਹੈ? ਪੀਸਫੁਲ ਪ੍ਰੋਟੈਸਟ ਕਰ ਰਹੇ ਕਿਸਾਨਾਂ ਤੇ ਤੁਸੀਂ ਅ- ਅਤਿਆਚਾਰ ਕਰ ਰਹੇ ਹੋ ਔਰ ਤੁਹਾਡੀ ਅਹ, ਜ਼ਬਾਨ ਮੂੰਹ ਚੋਂ ਇੱਕ ਜ਼ਬਾਨ ਕੋਈ ਸ਼ਬਦ ਵੀ ਨਹੀਂ ਨਿਕਲਿਆ ਤੁਹਾਡੀ ਜ਼ਬਾਨ ਤੋਂ। ਸੋ ਜਾਖੜ ਸਾਹਿਬ, ਤੁਸੀਂ ਭੁੱਲ ਭੁਲੇਖੇ 'ਚ Punjab ਵਿਧਾਨ ਸਭਾ ਧਰਨਾ ਲਾਉਣ ਪਹੁੰਚ ਗਏ ਹੋ। ਤੁਹਾਨੂੰ ਚੰਡੀਗੜ੍ਹ ਭਾਜਪਾ ਦਫ਼ਤਰ ਦੇ ਬਾਹਰ ਔਰ ਦੇਸ਼ ਦੀ ਭਾਜਪਾ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਚਾਹੀਦਾ ਜਿਹੜੇ ਲਗਾਤਾਰ ਕਿਸਾਨਾਂ ਨੂੰ ਗਾਲਾਂ ਕੱਢ ਰਹੇ ਆ, ਕਿਸਾਨਾਂ ਨੂੰ ਮੰਦਾ ਬੋਲ ਰਹੇ ਆ, ਕਿਸਾਨ ਵਿਰੋਧੀ ਕੰਮ ਕਰ ਰਹੇ।